ਹੁਣ ਕੀ ਹੈ ਤਹਿਸੀਲਦਾਰਾਂ ਨੂੰ ਤੇ ਡੀਸੀਜ਼ ਦਾ ਆਫਿਸਾਂ ਨੂੰ ਐਸਜੀਐਮ ਨੂੰ ਨੂੰ ਗਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ ਕੀ ਪਤਾ ਕਿਹਨੂੰ ਕਰ ਲੇ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ 10 ਦਿਨ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਨਾ ਦੇ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਹੈ ਹਰੇਕ ਡੀਸੀ ਦਫਤਰ ਚ ਇੱਕ ਮੁੱਖ ਮੰਤਰੀ ਦਾ ਦਫਤਰ ਹੋਊਗਾ ਉਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ ਐਮਐਲਏ ਸਾਹਿਬੀ ਉੱਥੇ ਕੰਮ ਲੈ ਕੇ ਆ ਸਕਦੇ। ਜਿੰਮਦਰਮਾਟਰ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ 'ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ। ਕੋਈ ਸੰਗਣ ਦੀ ਕੋਈ ਝਿਜਕਣ ਦੀ ਲੋੜ ਨਹੀਂ, ਕੋਈ ਕੰਮ ਹੈ। ਅਫਸਰ ਵਧੀਆ ਲਾਇਏ ਹੋਏ ਨੇ। ਰੋਜ਼ ਰਿਪੋਰਟ ਲੈਣਾ, ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ। ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ। ਉੱਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ 2-4 ਉੱਥੇ ਬੈਠਣਗੇ ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਗਿਆ ਸਕਦੇ ਨੇ ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹ ਤਾਂ ਉੱਥੇ ਹੀ ਕਰਾ ਦੇਣਗੇ ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆ ਇੱਥੋਂ ਇੰਨੇ ਕੇਸ ਆਏ ਨੇ ਜੀ ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ ਚ ਗਏ ਸੀ ਸੰਗਰੂਰ ਦੇ ਡੀਸੀ ਦਫ਼ਤਰ ਚ ਗਏ ਸੀ ਆ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ ਇਹ ਮੈਹਿਕਮੇ ਨੂੰ ਭੇਜਤੀ 2-3 ਦਿਨ ਲੱਗ ਜਾਣਗੇ ਜੇ ਕੋਈ ਕਾਗਜ਼ ਪੱਤਰ ਵੱਧ ਘਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ ਐ ਹੋਇਆ ਕਰੂਗੇ ਹੁਣ ਮੈਂ ਕੀ ਕਰਦਾ ਜਿਹੜੇ ਅੱਜ ਕਚੈਰੀਏ ਚ ਗਏ ਨੇ ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ ਰਿਸਟਰੀਆਂ ਕਰਾਉਣ ਗਏ ਨੇ ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਆ ਜ ਮੇਰੇ ਕੋਲ ਆ ਜਾਣਗੇ ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ ਚ ਆਏ ਸੀ ਆ ਫੋਨ ਨੰਬਰ ਐ ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਆ ਜਾ ਜਦੋਂ ਮੈਂ ਥੋੜਾ ਵਿਹਲਾ ਹੋ ਜਾ ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਣਾ ਮੈਂ ਵੀ ਸਸੀ ਗਾਲ ਜੀ ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ ਕੰਮ ਹੋ ਗਿਆ ਕਹਿੰਦੇ ਹਾਂ ਜੀ ਪੈਸਾ ਤਾਂ ਲੱਗਾ ਤੁ ਬਾਦੂ ਕਹਿੰਦੇ ਨਾ ਜੀ ਜਿੰਨਾ ਸਟੈਂਪ ਸੀ ਉਹਨੇ ਲੱਗਿਆ ਬਾਰੀ ਆ ਗਈ ਸੀ ਵਧੀਆ ਟਾਈਮ ਨਾਲ ਹਾਂਜੀ ਬਾਰੀ ਨਾਲ ਹੀ ਆ ਗਈ ਸੀ ਕੋਈ ਕਿਸੇ ਨੇ ਬਸੀਕਾ ਨੀ ਵੀਸ ਨੇ ਜਾਂ ਕੋਈ ਹੋਰ ਕੋਈ ਐ ਤਾਂ ਨਹੀਂ ਕੀਤਾ ਕਹਿੰਦੇ ਨਾ ਜੀ ਦੱਸ ਦਿਓ ਜੀ ਫੇਰ ਉਹ ਥੋੜਾ ਜਿਹਾ ਸ਼ੱਕ ਹੋ ਜਾਂਦਾ ਮੈਂ ਨਾ ਇੰਨਾ ਕੱਪ ਗੱਲ ਕਰਦੇ ਨੇ ਕਹਿੰਦੇ ਕੌਣ ਬੋਲਦਾ ਤੁਸੀਂ ਮੈਂ ਤੁਹਾਨੂੰ ਕੌਣ ਲੱਗਾ ਕਹੇ ਬਹੁਤ ਵਾਂਦੀ ਵਾਈ ਲੱਦੀ ਹੈ ਮੈਂ ਹਾਂ ਉਹ ਹੀ ਤਾਂ ਬੋਲਦੇ ਹੁਣ ਸਾਢੇ 17 ਸਾਲ ਦੇ ਤਾਂ ਕੈਸਟ ਆਉਣ ਲੱਗੇ ਸੀ ਆਵਾਜ਼ ਤੂੰ ਤਾਂ ਪਹਿਲਾਂ ਹੀ ਜਾਣੂ ਨੇ ਕਦੋਂ ਦੇ ਠੀਕ ਹੈ ਨਾ ਉਹ ਕਹਿੰਦੇ ਐਂ ਕਰ ਲੈਣੇ ਹੁੰਦਾ ਮੁੱਖ ਮੰਤਰੀ ਫੋਨ ਮੈਂ ਕਿਹਾ ਹਾਂਜੀ ਐ ਸਿੱਧੂ ਹੀ ਮੈਂ ਹਾਂ ਮਲਵਾ ਆਏ ਆਂ ਕਦੇ ਕਿਸੇ ਨੂੰ ਵੀ ਲਾ ਲਾਂਗੇ ਫੋਨ ਮੈਂ ਹਾਂ ਤੇਰਾ ਨੰਬਰ ਮੇਰਾ ਨੰਬਰ ਕਿੱਥੋਂ ਲਿਆ ਆ ਸੀਗਾ ਉੱਥੋਂ ਤਹਿਸੀਲਦਾਰ ਤੋਂ ਲਿਆ ਹੁਣ ਕੀ ਹੈ ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸ ਸਾਨੂੰ ਐਸਡੀਐਮ ਉਹਨਾਂ ਨੂੰ ਕੋਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ ਕੀ ਪਤਾ ਕਿਹਨੂੰ ਕਰ ਲੇ ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੇ ਭਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਨਾ ਦੇਈਂ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਹੈ ਮੈਂ ਇਸੇ ਕਮਤੀਆਂ ਮੇਰਾ ਘੰਟਾ ਵਧੀਆ ਲੰਘ ਜਾਂਦਾ ਤਰਾ ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਦਾ ਪ੍ਰਮਾਤਮਾ ਨੇ ਮੌਕਾ ਦਿੱਤਾ ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣ ਗਿਆ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੂੰ ਕੀਤਾ ਕਿਉਂ ਨਹੀਂ ਫਿਰ ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ ਇੱਕ ਇੱਕ ਪਲ ਬਹੁਤ ਕੀਮਤੀ ਹੈ ਕੋਈ ਮੰਚ ਖੋਟ ਨਹੀਂ ਕੁਝ ਨਹੀਂ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਏ ਦਾ ਬਾਜ਼ਾਰ ਨਹੀਂ ਮੈਂ 1 ਰੁਪਈਏ ਕਿਰਾਏ ਤੇ ਘਰ ਇੱਥੇ ਐ ਸੰਗਰੂਰ ਵਾਲਾ ਕਿਰਾਏ ਤੇ ਐ ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਐ ਉਹਨਾਂ ਇਹ ਫਾਇਦਾ ਹੋ ਜੂਗਾ ਥੋੜਾ ਜਿਹਾ ਹਫਤੇ ਚ ਦੋ ਦਿਨ ਜਲੰਧਰ ਜਾਇਆ ਆਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ ਦੂਰ 200 ਕਿਲੋਮੀਟਰ ਪੈ ਜਾਂਦਾ ਜੀ ਜਾਣ ਆਉਣ 400 ਕਿਲੋਮੀਟਰ ਪੈ ਜਾਂਦਾ ਜੀ ਦਿਹਾੜੀ ਫੁੱਟ ਦੀ ਤੇ ਲੱਗਦਾ ਹੁਣ ਉਹ ਅੰਮ੍ਰਿਤਸਰ ਵਾਲੇ ਪਠਾਨਕੋਟ ਵਾਲੇ ਪੱਟੀ ਵਾਲੇ ਤਰਨਤਾਰਨ ਵਾਲੇ ਖਡੂਸਾ ਵਾਲੇ ਸ਼ਹਿਰਪੁਰ ਵਾਲੇ ਉਹ ਜਲੰਧਰ ਆ ਜਾ ਕਰਨਗੇ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਜੀ ਉਹ ਤਾਂ ਕੋਠਿਆਂ 'ਚ ਵੀ ਜਾਂਦੇ ਆ ਜਿਹੜੇ ਕੋਠੇ ਬਣੇ ਹੋਏ ਨੇ ਹੱਥ ਜੋੜ ਕੇ ਖਿਆਲ ਰੱਖਿਓ ਜੀ ਵੋਟਾਂ ਪਾਓ ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਚੰਡੀਗੜ੍ਹ ਆਜੋ ਕਿਉਂ ਚੰਡੀਗੜ੍ਹ ਕਿਉਂ ਆਈਏ ਵੀ ਸਰਕਾਰ ਇੱਥੇ ਆਵੇ ਐਸੇ ਕਰਕੇ ਉਹਨਾਂ ਦਫ਼ਤਰ ਖੋਲਣ ਲੱਗੇ ਸਾਰੇ ਜ਼ਿਲ੍ਹਿਆਂ 'ਚ ਇੱਥੇ ਆਜੋ ਚੰਡੀਗੜ੍ਹ ਘੱਟ ਤੋਂ ਘੱਟ ਕਿਹੜਾ ਲੱਗੂਗਾ ਚੰਡੀਗੜ੍ਹ ਦਾ ਐਮਐਲਏ ਸਾਹਿਬਾਂ ਨੂੰ ਵੀ ਸਾਰੇ ਨੂੰ ਕਹਿੰਦਾ ਚੰਡੀਗੜ੍ਹ ਘੱਟ ਆਇਆ ਕਰੋ ਲੋਕਾਂ 'ਕਿ ਜਿਆਦੇ ਰਿਹਾ ਕਰੋ ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ ਮੈਂ ਕਿਹਾ ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ ਨਾ ਕੋਈ ਪੈਸਾ ਲੱਗਿਆ ਸਾਡਾ ਨਾ ਕੋਈ दारू ਬੰਡਿਆ ਸੀ ਤੁਸੀਂ ਤਾਂ ਅੱਡੇ ਤਨੰਤਰ ਹਰਾਤੇ ਕਿਤੇ ਬਿੰਦਰ ਮਾਟ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ ਲੋਕ ਬਣਾ ਦੇਣਗੇ ਐਨੇ ਵੱਡੀ ਤਾਕਤ ਦੇ ਨਾਲ ਕਮਾਲ ਹੈ ਯਾਰ ਸੋਚਿਆ ਸੋਚਣਾ ਹੋਈਏ ਜੋ ਸੋਚਿਆ ਲੱਖ ਗੁਰਨਾਨਕ ਸਾਹਿਬ ਨੇ सोच के नहीं होंगे पर जे हूँ मौका मिल ही गया ना फिर हाथों नहीं जान देना है फिर अपने तो संगरूर जिले से पहली बार तो शक्ति आई है जी पहला शक्ति दो एक परिवार ची उ फिर रही शक्ति बाहर क्ढ़ी हुई नहीं हूँ वो चली गई हूँ आप घूम आ शक्ति कित है वो तो लंघ गई हूँ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ ਆਪਣੇ ਆਪ ਦੀ ਕੀਮਤ ਪਛਾਣੋ ਤੁਸੀਂ ਰਾਜ ਤੁਸੀਂ ਲਿਆਉਨੇ ਹੋ ਰਾਜ ਤੁਸੀਂ ਦੇਖਦੇ ਵੀ ਹੋ ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਚਿਤਾ ਕੇ ਭੇਜਿਆ ਕਰੋ ਜਿਹੜੇ ਥੋਡੇ ਵਰਗੇ ਹੋਣ ਥੋਡੇ ਵਾਂਗੂ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਪਤਾ ਹੋਵੇ ਖੱ쩌 ਰੇੜੇ ਵਾਲ ਦਾ ਕੀ ਦੁੱਖ ਹੈ ਮੂੰਗਫਲੀ ਦੀ ਰੇੜੀ ਵਾਲ ਦਾ ਕੀ ਦੁੱਖ ਹੈ ਇਹ ਪਤਾ ਹੋਵੇ ਬਸ